ਬੀਤੀ 9 ਅਗਸਤ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੇ ਪਿੰਡ ਤਲਵੰਡੀ ਬਿਰਕ ਦੇ ਨੌਜਵਾਨ ਜੂਲੀਅਸ ਮਸੀਹ ਜਿਸ ਦਾ ਸੱਪ ਦੇ ਡੰਗਨ ਕਾਰਨ ਦਿਹਾਂਤ ਹੋ ਗਿਆ ਸੀ ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਦੇ ਵੱਲੋਂ 4 ਲੱਖ ਰੁਪਏ ਦੀ ਮਾਲੀ ਸਹਾਇਤਾ ਦੇ ਕੇ ਦੁੱਖ ਦੀ ਘੜੀ ਦੇ ਵਿੱਚ ਢਾਰਸ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਰਮਨ ਬਹਿਲ ਨੇ ਪੰਜਾਬ ਸਰਕਾਰ ਦੇ ਵੱਲੋਂ ਭੇਜੀਆਂ ਗਈਆਂ 4 ਲੱਖ ਰੁਪਏ ਦਾ ਚੈੱਕ ਪੀੜਤ ਪਰਿਵਾਰ ਦੇ ਮੈਂਬਰਾਂ ਨੂੰ ਸੌਂਪਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਐਸ.ਟੀ.ਐਮ ਗੁਰਦਾਸਪੁਰ ਸਰਦਾਰ ਮਨਜੀਤ ਸਿੰਘ ਰਾਜਲਾ ਵੀ ਮੌਜੂਦ ਸਨ। ਇਸ ਮੌਕੇ ਪੀੜਤ ਪਰਿਵਾਰ ਦੇ ਨਾਲ ਆਪਣੀ ਦਿਲੀ ਸੰਵੇਦਨਾ ਜ਼ਾਹਰ ਕਰਦਿਆਂ ਸੀਨੀਅਰ ਆਗੂ ਰਮਨ ਬੈਲ ਨੇ ਕਿਹਾ ਕਿ ਨੌਜਵਾਨ ਜੁਲਿਸ ਮਸੀਹ ਦੇ ਵੱਲੋਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹੜਪੀੜਤਾਂ ਦੀ ਮਦਦ ਕੀਤੀ ਚੱਰੀ ਸੀ ਕਿ ਇਸ ਦੌਰਾਨ ਸੱਪ ਲੜਨ ਦੇ ਹਾਦਸੇ ਦੇ ਦੌਰਾਨ ਉਸ ਦੀ ਜਾਨ ਚਲੀ ਗਈ ਹੈ। ਉਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਜੁਲਿਸ ਮਸੀਦੇ ਵੱਡੇ ਪ੍ਰਾਤ ਦੀ ਵੀ ਬੇਵਕਤੀ ਮੌਤ ਹੋ ਗਈ ਸੀ ਉਹਨਾਂ ਨੇ ਕਿਹਾ ਕਿ ਦੋ ਨੌਜਵਾਨਾਂ ਦੀ ਮੌਤ ਹੋਣ ਕਾਰਨ ਪਰਿਵਾਰ ਦੇ ਉੱਪਰ ਕਹਿਰ ਟੁੱਟ ਗਿਆ ਤੇ ਇਹ ਪਰਿਵਾਰ ਬਹੁਤ ਗਰੀਬ ਹੈ ਤੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਨਾ ਰਹਿਣ ਕਰਕੇ ਹਾਲਤ ਹੋਰ ਵਿਖਰਾਬ ਹੋ ਗਈ ਹੈ ਇਸ ਦੇ ਨਾਲ ਹੀ ਰਮਨ ਬਹਿਲ ਨੇ ਹੋਰ ਕੀ ਕੁਝ ਕੀਤਾ ਆਓ ਤੁਹਾਨੂੰ ਵੀ ਸੁਣਾਉਨੇ ਆ ਹੋਰ ਇਸ ਪਰਦੇ ਵਿੱਚ ਇੱਕ ਬੜਾ ਜਿਹਾ ਹਾਦਸਾ ਹੋਇਆ ਸੀਗਾ 29 ਦਸੰਬਰ ਜੀਵਨ ਸੁਖੀ ਪੁੱਤਰ ਵੀਰਾ ਮਸੀ ਵਾਸੀ ਤਲਵੰਡੀ ਬੁਰਕਾ ਉਹ ਹੜਾ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜਾ ਦੇ ਵਿੱਚ ਪ੍ਰਭਾਵਿਤ ਹੋਏ ਨੇ ਇਹ ਜਿਹੜੇ ਹੜਾ ਦੇ ਵਿੱਚ ਫਸੇ ਦੇ ਨੇ ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ ਤੇ ਉਸ ਜਜ਼ਬੇ ਨੇ ਉਸ ਸੇਵਾ ਭਾਵ ਨੂੰ ਲੈ ਕੇ ਉਹ ਸਰਾਵਤ ਅਗਲੇ ਪਾਸੇ ਹਰਦਾਨ ਤੇ ਮੰਗਲ ਚਲੇ ਗਿਆ ਉਹ ਜਿਸ ਵਕਤ ਉਹ ਬੰਦੇ ਲੈ ਕੇ ਪਾਲੀ ਜੋ ਖੜ ਰਿਆ ਸੀਗਾ ਤੇ ਉਹਨੂੰ ਉੱਥੇ ਸੱਪ ਦੱਸ ਗਿਆ ਤੇ ਮਾੜੀ ਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ ਉਹਨੂੰ ਹਸਪੀਟਲ ਵੀ ਲੈ ਕੇ ਗਏ ਔਰ ਡਾਕਟਰ ਨੇ ਬਾਅਦ ਲਾਇਆ ਪਰੋ ਬਚਾ ਨਹੀਂ ਸਕਦਾ ਸੋ ਬੜਾ ਦੁਖਦਾਈ ਸੀ ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ ਸਾਡੇ ਗੇਜ ਜੀ ਸਾਹਿਬ ਪਾਰਸੂਵਾਲ ਦੇ ਬੇਟੇ ਮੌਂਤੀ ਜੀ ਔਰ ਰਫੀ ਜੀ ਆ ਸਾਡੇ ਗੋਰੀ ਦੀ ਜਿਹੜੇ ਸਲੀਮਪੁਰ ਗਾਲਾ ਤੋਂ ਫਿਰ ਪੰਸਾਉ ਨੇ ਇਹਨਾਂ ਲਈ ਵੀ ਇੱਕ ਬਹੁਤ ਵੱਡਾ tufaan ਤੋਂ ਆ। ਉਹ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜਿਉਂ ਨੇ ਮੁਸੀਬ। ਇਹਨਾਂ ਦੀ ਪਰਿਵਾਰ ਦੇ ਵਿੱਚ ਇੱਕ ਵੀ 25 ਦਿਨ ਪਹਿਲਾਂ tufaan ਤੋਂ ਆ। ਉਹਦਾ ਵੱਡਾ ਭਰਾ ਉਹਦੀ ਮੌਤ ਹੋ ਗਈ ਸੀ। ਤੇ ਕੋਈ ਲਫਤ ਨਹੀਂ ਸੀ ਕੀ ਕਰਦੇ ਇਹ ਬੱਚੀ ਕੋਲ ਆਏ ਸਾ। ਤੇ ਫਿਰ ਇਹੋ ਹੀ ਮਨ ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ। ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ। ਮੈਨੂੰ ਅੱਜ ਇਸ ਗੱਲ ਦੀ ਘਰ ਹੈ ਸਾ ਜੱਜ ਪੰਜਾਬ ਦੇ ਵਿੱਚ ਇਹ ਆਵਾੰਗੀ ਪਾਰਟੀ ਦੀ ਸਰਕਾਰ ਆ ਉਹ ਭਗਵੰਤ ਮਾਨ ਜੀ ਦੀ ਹੈ ਕਿ ਸਾਡੇ ਮੁੱਖ ਮੰਤਰੀ ਨੇ ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾ ਲਈ ਬਹੁਤ ਕੁਝ ਕੀਤਾ ਜਾ ਰਿਹਾ ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਜੁਦਾ ਹੋ ਗਿਆ ਆ ਖਾਸ ਕਰਕੇ ਬੱਚਾ ਤੇ ਸਭ ਦਸਨ ਨਾਲ ਗਿਆ ਸੇਵਾ ਕਰ ਰਿਹਾ ਸੀ ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਆਪਣੀ ਆਪ ਨੂੰ ਸੁਭਾਅ ਇਹ ਇਨਸਾਨ ਦੀ ਕੀਮਤ ਨਹੀਂ ਹੈ ਵੀ ਜਿੰਨੀ ਮਰਜ਼ੀ ਕੀਮਤ ਲਾ ਲਓ ਬੰਦੇ ਦੀ ਕੋਈ ਕੀਮਤ ਨਹੀਂ ਕੋਈ ਉਹਦੀ ਪਰਭਾਈ ਨਹੀਂ ਪਰ ਆ ਇੱਕ ਛੋਟੀ ਜਿਹੀ ਰਕਮ 4 ਲੱਖ ਰੁਪਏ ਦੀ ਇਹ ਸਾਡੀ ਬੇਟੀ ਨੂੰ ਛੋਟੇ ਬੱਚਿਆਂ ਨੂੰ ਮਾਪਾਪ ਨੂੰ ਮਰ-ਮੋਟਾ ਆਸਰਾ ਦੇਣ ਵਾਸਤੇ ਮੋਤੀ ਜੀ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜਿੰਦੀ ਦੋੜ ਦੇ ਵਿੱਚ ਵੱਤ ਸਕੇ ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿੱਕਾ 29 ਅੱਠ ਨੂੰ ਇਹ ਵਾਕਿਆ ਹੋਇਆ ਤੇ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ 4 ਲੱਖ ਰੁਪਏ ਦਾ ਸੋ 12-12 ਦਿਨਾਂ 13 ਦਿਨਾਂ ਦੇ ਅੰਦਰ ਅੰਦਰ ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲਤਾ ਚਤੁਰਤਾ ਕੇ ਇਹਗੇ ਮਸਲੇ ਹੁੰਦੇ ਔਰ ਅੱਜ ਸਾਰਾ ਪੰਜਾਬ ਇਸ ਪਾਛੇ ਪ੍ਰਭਾਵਿਤ ਹੋਇਆ ਪਿਆ ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ ਸੋ ਅੱਜ ਇੱਥੇ ਤਲਵੰਡੀ ਮਰਕਾਏ ਆ ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜੀਵਨ ਤੋਂ ਬਿਨਾਂ ਕੋਈ ਵਿਆਸਾ ਨਾ ਹੋ ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਜੋ ਹੋ ਗਿਆ ਅਹੀ ਹਾਜ਼ਰ ਆ ਪੂਰਾ ਅਧਾ ਸਿਉਰ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਨਾ ਹੋਵੇ ਸਰਪੰਚ ਸਾਹਿਬ ਤੁਸੀਂ ਇੱਥੇ ਹੋ ਬਿਲਕੁਲ ਬਾਰੀ ਵੀ ਤੁਸੀਂ ਹੋ ਰੋਮੀ ਵੀ ਤੁਸੀਂ ਇੱਥੇ ਹੋ ਮੋਤੀ ਜੀ ਇਹ ਪਰਿਵਾਰ ਨੂੰ ਹੁਣ ਤੁਸੀਂ ਸਾਰਿਆਂ ਨੇ ਸੰਭਾਲਣਾ ਇਹ ਸਾਲਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਵਾਰ ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ ਸਾਨੂੰ ਦੋ ਮਾਰਾ ਪੈਂਦੀਆਂ ਨੇ ਇੱਕ ਤੇ ਗਰੀਬੀ ਆ ਦੂਜੀ ਅਨਪੜਤਾ ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ ਆਪਣੀ ਅੱਗੇ ਜ਼ਿੰਦਗੀ ਵਧੀਆ ਕਰਨੀ ਆ ਸੋ ਮੈਂ ਪਰਿਵਾਰ ਨੂੰ ਵੀ ਨਗਰ ਨੂੰ ਵੀ ਇਹ ਵਿਸ਼ਵਾਸ ਦਵਾਉਣਾ ਕਿ ਇਹੋ ਜਿਹੇ tufaan ਦੇ ਵਿੱਚ ਪ੍ਰਮਾਤਮਾ ਕਿਸੇ ਨੂੰ ਨਾ ਪਾਵੇ ਪਰ ਜਦ ਆ ਗਿਆ ਤੇ ਆਪਾਂ ਕੰਮ ਦੇ ਨਾਲ ਪਰਿਵਾਰ ਔਰ ਰਗੜ ਦੇ ਨਾਲ ਖੜੇ ਆ ਕੋ ਬਹੁਤ ਬਹਾਦਰ ਹੋਇਆ ਉਸ ਅਜ਼ੀਜ਼ ਜੁਲੀਅਨ ਮਸੀਹ ਨੂੰ ਸਰਦਾ ਦੇ ਫੁੱਲ ਵੀ ਭੇਟ ਕਰਦਾ ਪ੍ਰਮਾਤਮਾ ਆਪਣੇ ਚਰਮਾਚਰ ਨੂੰਵਾਸ ਦਵੇ ਅਤੇ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦਵੇ ਕਿ ਇਸ ਦੁੱਖ ਦੀ ਘੜੀ ਚੋਂ ਉਹ ਨਿਕਲ ਸਵੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜੀ ਆਇਆਂ ਨੂੰ ਗੁਰਦਾਸਪੁਰ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ